ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਉਹ ਸਾਰੇ ਸੂਟਸ ਦਿਖਾਵਾਂਗੇ ਜਿਹੜੇ ਕਿ ਆਪਾਂ ਕਸਟਮਰਸ ਲਈ ਰੈਡੀ ਕੀਤੇ ਨੇ। ਸੋ ਉਹਨਾਂ ਦਾ ਤੁਸੀਂ ਆਰਡਰ ਵੀ ਦੇ ਸਕਦੇ ਹੋ ਸਾਨੂੰ। ਸੋ ਆਰਡਰ ਕਰਨ ਦਾ ਪ੍ਰੋਸੈਸ ਤੁਹਾਨੂੰ ਪਤਾ ਕਿ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰਨਾ। ਸੋ ਆਪਣੇ ਨੰਬਰ ਸਕਰੀਨ ਦੇ ਉੱਪਰ ਦਿੱਤੇ ਹੋਏ ਨੇ। ਸੋ ਤੁਸੀਂ WhatsApp ਕਰਕੇ ਕੋਈ ਵੀ ਕੁਆਇਰੀ ਹੋਏ ਤਾਂ ਤੁਸੀਂ ਉਹਦਾ ਕਨਫਰਮੇਸ਼ਨ ਲੈ ਸਕਦੇ ਹੋ। ਸੋ ਆਪਾਂ ਸਟਾਰਟ ਕਰਦੇ ਹਾਂ ਜੀ ਫਰਸਟ ਸੂਟ ਤੋਂ। ਉਸ ਸਪੈਸ਼ਲ ਔਨ ਆਰਡਰ ਆਪਾਂ ਕਸਟਮਰ ਦਾ ਕੀਤਾ। ਸੋ ਸਪੈਸ਼ਲ ਅਸੀਂ ਇਹ ਸੂਟ ਨੂੰ ਮਦਰ ਲਈ design ਕੀਤਾ। ਸੋ ਕਲੋਜ਼ ਡਿਟੇਲਿੰਗ ਅਸੀਂ ਤੁਹਾਨੂੰ ਦਿਖਾ ਦਿੰਨੇ ਆ। ਸੋ ਇਹਦੇ ਵਿੱਚ ਸਾਰਾ ਅਸੀਂ ਇਦਾਂ ਦਬਕੇ ਦਾ ਕੰਮ ਤੇ ਬਹੁਤ ਹੀ ਸਿੰਪਲ ਤੇ ਸੋਬਰ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਦਾ ਆਰਡਰ ਤੁਸੀਂ ਕਲਰ ਚੇਂਜ ਕਰਕੇ ਦੇ ਸਕਦੇ ਹੋ। ਤੇ ਇਹਦਾ ਦੁਪੱਟਾ ਰੱਖਿਆ ਜੀ ਅਸੀਂ ਪਿਓਰ ਸ਼ਿਨੌਨ ਦੇ ਵਿੱਚ। ਤਾਂ ਸਾਰੇ ਸੂਟ ਦੇ ਵਿੱਚ ਅਸੀਂ ਬੂਟੀ ਤੇ ਘੇਰਾ ਸਾਈਡ ਤੇ ਬਾਜੂ ਸਾਈਡ ਅਸੀਂ ਐਮਬ੍ਰੋਇਡਰੀ। ਹਾਂਜੀ, ਇਹ ਹੈਗਾ ਆਪਣਾ ਨੈਕਸਟ ਸੈਕੰਡ ਸੂਟ। ਸੋ ਇਹਦੇ ਤੇ ਹੈਗੀ ਆ ਆਪਣੀ ਸਾਰੀ ਡੋਰੀ ਦੀ ਐਮਬ੍ਰੋਇਡਰੀ। ਸੋ ਫੈਬਰਿਕ ਅਸੀਂ ਯੂਜ਼ ਕੀਤਾ ਜੀ ਜਾਰਜਟ। ਤਾਂ ਸਟਿਚਿੰਗ ਟਾਈਮ ਤੁਸੀਂ ਦੇਖ ਸਕਦੇ ਹੋ, ਨੀਚੇ ਆਪਾਂ ਹੈਂਗਿੰਗ ਲੇਸ ਐਡ ਕੀਤੀ ਹੋਈ ਆ। ਸੋ ਇਹਦੀ ਕਲਰ ਸਕੀਮ ਦੇਖੋ, ਬਹੁਤ ਸੋਹਣੀ ਅਸੀਂ ਲਗਾਈ ਹੋਈ ਹੈ। ਸੋ ਸਾਰਾ ਡੋਰੀ ਦੀ ਐਮਬ੍ਰੋਇਡਰੀ ਆ। ਸੋ ਦੁਪੱਟਾ ਵੀ ਅਸੀਂ ਤੁਹਾਨੂੰ ਫੁੱਲ ਦਿਖਾਉਣੇ ਆ। ਸੋ ਉਹਦੀ ਬਹੁਤ ਜਿਹੜੀ ਡਾਈ ਹੈਗੀ ਅਸੀਂ ਡਿਫਰੈਂਟ ਕਨਸੈਪਟ ਦੇ ਨਾਲ ਕੀਤੀ ਹੋਈ ਆ। ਸੋ ਦੁਪੱਟੇ ਨੂੰ ਅਸੀਂ ਤਿੰਨ ਸ਼ੇਡ ਦੇ ਵਿੱਚ ਡਾਈ ਕੀਤਾ ਹੋਇਆ। ਸੋ ਇਹਦੇ ਸੈਂਟਰ ਦੇ ਵਿੱਚ ਸੂਟ ਨਾਲ ਦਾ ਵਨ ਸਾਈਡ ਹੈਗਾ ਜੀ ਪਿੰਕ ਐਂਡ ਅਦਰ ਸਾਈਡ ਜਿਹੜਾ ਆਫ ਵਾਈਟ ਕਲਰ ਵਿੱਚ ਲੱਗਿਆ ਹੋਇਆ। ਤਾਂ ਇਹਦੇ ਤੇ ਜਿਹੜੀਆਂ ਲੇਸਿਸ ਹੈਗੀਆਂ ਅਸੀਂ ਫੋਰ ਸਾਈਡ ਡਨ ਕੀਤੀਆਂ ਨੇ। ਤੇ ਬਾਟਮ ਤੇ ਤੁਸੀਂ ਦੇਖ ਸਕਦੇ ਹੋ ਅਸੀਂ ਪਾਈਪਿੰਗ ਐਡ ਕੀਤੀ ਹੋਈ ਆ। ਸੋ ਇਹਦਾ ਵੀ ਤੁਸੀਂ ਕੋਈ ਵੀ ਕਲਰ ਤੇ ਆਪਾਂ ਨੂੰ ਆਰਡਰ ਦੇ ਸਕਦੇ ਹੋ। ਨੈਕਸਟ ਸੂਟ ਹੈਗਾ ਜੀ ਏ ਲਾਈਨ ਸੂਟ। ਸੋ ਜਿਹਦੇ ਕਿ ਅਸੀਂ ਇਦਾਂ ਫਰੰਟ ਸਾਈਡ ਸਾਰਾ ਜ਼ਰੀ ਦਾ ਤੇ ਸਲੀਵਸ ਦੇਖੋ ਅਸੀਂ ਫੁੱਲੀ ਹੈਵੀ ਸਲੀਵਸ ਰੱਖੀਆਂ ਹੋਈਆਂ ਨੇ। ਸੋ ਸਾਰੇ ਦੇ ਉੱਪਰ ਆਪਾਂ ਥ੍ਰੈਡ ਵਰਕ ਵੀ ਕੀਤਾ ਹੋਇਆ ਤੇ ਨਾਲ ਆਪਾਂ ਜਿਹੜਾ ਬੈਕ ਸਾਈਡ ਦੇਖੋ ਹਨਾ ਬਾਰਡਰ ਐਡ ਕੀਤਾ ਹੋਇਆ। ਸੋ ਕਲੀਆਂ ਵੀ ਆਪਾਂ ਸਾਰੀਆਂ ਜ਼ਰੀ ਨਾਲ ਐਮਬ੍ਰੋਇਡਰੀ ਕੀਤੀਆਂ ਨੇ। ਸੋ ਇਹਦਾ ਆਪਾਂ ਜਿਹੜਾ ਸਟਿਚਿੰਗ ਹੈਗੀ ਹੈ ਜੀ ਉਹ ਆਪਾਂ ਏ ਲਾਈਨ ਦੇ ਵਿੱਚ ਕੀਤੀ ਹੈ ਤੇ ਨੀਚੇ ਜਿਹੜੀ ਬਾਟਮ ਹੈਗੀ ਆ ਉਹ ਆਪਾਂ ਇਦਾਂ ਸ਼ਰਾਰਾ ਜਿਹੜਾ ਹੈਗਾ ਆਪਾਂ ਸਟਿਚ ਕੀਤਾ ਹੋਇਆ। ਸੋ ਨੀਚੇ ਸੇਮ ਬਾਰਡਰ ਆਪਾਂ ਕੀਤਾ ਤੇ ਨਾਲ ਕਲੀਆਂ ਦੇ ਉੱਪਰ ਆਪਾਂ ਐਮਬ੍ਰੋਇਡਰੀ ਕੀਤੀ ਹੋਈ ਆ। ਸੋ ਕੰਟਰਾਸਟ ਕਲਰ ਲਗਾਇਆ ਜੀ ਅਸੀਂ ਇਹਦੇ ਤੇ ਮੈਰੂਨ। ਸੋ ਜਿਹੜਾ ਮੈਰੂਨ ਸ਼ੇਡ ਹੈਗਾ ਉਹ ਅਸੀਂ ਦੁਪੱਟੇ ਦੇ ਵਿੱਚ ਐਡ ਕੀਤਾ ਹੋਇਆ। ਸੋ ਅਸੀਂ ਤੁਹਾਨੂੰ ਦੁਪੱਟਾ ਦਿਖਾਉਣੇ ਆ। ਸੋ ਦੁਪੱਟੇ ਦੇ ਅਸੀਂ ਫੋਰ ਸਾਈਡ ਲੇਸ ਐਡ ਕੀਤੀ ਹੋਈ ਹੈ। ਸੋ ਇਹ ਹੈਗਾ ਜੀ ਦੁਪੱਟਾ।
ਦੁਪੱਟੇ ਦੇ ਵਿੱਚ ਆਪਾਂ ਐਮਬ੍ਰੋਇਡਰੀ ਨਾਲ ਦੀ ਜਿਹੜੀ ਕਲਰ ਐਡ ਕਰਕੇ ਨੀਚੇ ਹੈਂਗਿੰਗ ਲੇਸ ਲਗਾਈ ਹੋਈ ਆ। ਸੋ ਡਾਟਸ ਵਾਲਾ ਦੁਪੱਟਾ, ਵਿਸਕੋਸ ਔਰਗੈਂਜ਼ਾ ਇਹਦਾ ਫੈਬਰਿਕ ਹੈਗਾ। ਸੋ ਬਹੁਤ ਹੀ ਸੋਹਣੀ ਜਿਹੜੀ ਇਹਦੀ ਲੁੱਕ ਹੈਗੀ ਉਹ ਆ ਰਹੀ ਹੈ। ਇਹ ਵੀ ਤੁਸੀਂ ਕਲਰ ਚੇਂਜ ਕਰਕੇ ਸਾਨੂੰ ਆਰਡਰ ਦੇ ਸਕਦੇ ਹੋ, ਫੈਬਰਿਕ ਵੀ ਚੇਂਜ ਕਰਕੇ। ਸੋ ਕਸਟਮਾਈਜ਼ ਅਸੀਂ ਇਸ ਪੀਸ ਨੂੰ ਕਰ ਸਕਦੇ ਹਾਂ। ਨੈਕਸਟ ਨੈਕਸਟ ਹੈਗਾ ਜੀ ਪਿਓਰ ਸ਼ਿਮਰ ਦੇ ਵਿੱਚ। ਸੋ ਸਾਰਾ ਜਿਹੜਾ ਹੈਗਾ ਦਬਕੇ ਦੀ ਐਮਬ੍ਰੋਇਡਰੀ ਆ। ਤਾਂ ਇਹਦਾ ਤੁਸੀਂ design ਦੇਖ ਸਕਦੇ ਹੋ, ਬਹੁਤ ਹੀ ਸੋਹਣਾ design ਹੈ, ਡਿਫਰੈਂਟ ਹੈ। ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਲੀਵਸ ਨੂੰ ਅਸੀਂ ਡਬਲ ਸ਼ੇਡ ਦੇ ਵਿੱਚ ਰੱਖਿਆ ਹੋਇਆ। ਹਾਂਜੀ, ਤੁਸੀਂ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅਸੀਂ ਇੰਸਟਾਗ੍ਰਾਮ ਲਿੰਕ ਵੀ ਪਾਇਆ ਹੋਇਆ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰੋ। Thank you.